ਉਹ ਸਾਨੂੰ ਮਸੀਹ ਵਿੱਚ ਚੱਲਦਿਆਂ ਹੋਇਆਂ ਨੂੰ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਦੇ ਵਿੱਚ, ਡਿਪਰੈਸ਼ਨ 'ਚ ਰੱਖਦਾ। ਮਸੀਹ ਵਿੱਚ ਚੱਲਦਿਆਂ ਹੋਇਆਂ, ਬਗੈਰ ਮਸੀਹ ਤੋਂ ਨਹੀਂ ਗੱਲ ਕਰਦਾ, ਮਸੀਹ ਵਿੱਚ ਚੱਲਦੇ ਹੋਇਆਂ ਨੂੰ ਵੀ ਡਿਪਰੈਸ਼ਨ ਦੇ ਵਿੱਚ ਰੱਖਦਾ ਹੈ, ਬਹੁਤ ਸਾਰੀਆਂ ਸਮੱਸਿਆਵਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਰੱਖਦਾ ਹੈ। ਕੋਈ ਇਨਸਾਨ ਸੋਚਦਾ ਹੈ ਕਿ ਇਸ ਵਾਰ ਤਾਂ ਮੈਂ ਆਪਣਾ ਅੱਛਾ ਮਕਾਨ ਬਣਾ ਹੀ ਲਵਾਂਗਾ, ਇਸ ਵਾਰ ਤਾਂ ਮੈਂ ਇਸ ਤਰ੍ਹਾਂ ਦੀ ਅੱਛੀ ਚੰਗੀ ਮਸ਼ੀਨਰੀ ਲਿਆਵਾਂਗਾ, ਜਾਂ ਮੈਂ ਅੱਛੀ ਦੁਕਾਨ ਕਰਾਂਗਾ, ਜਾਂ ਮੈਂ ਕੋਈ ਹੋਰ ਅੱਛਾ ਕਾਰੋਬਾਰ ਕੋਈ ਕਿੱਤਾ ਚਲਾਵਾਂਗਾ ਕਿ ਮੇਰੇ ਕੋਲੇ ਹੁਣ ਲੱਖ ਕੁ ਰੁਪਈਆ ਹੱਥ ਦੇ ਵਿੱਚ ਆ ਗਿਆ ਏ। ਹਾਲੇਲੂਇਆ। ਪਰ ਹੁੰਦਾ ਕੀ ਆ ਕਿ ਉਹ ਲੱਖ ਰੁਪਈਆ ਜਿਹੜਾ ਹੁੰਦਾ ਏ, ਉਹ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਜਿਹੜਾ ਅਸੀਂ ਆਸ ਲਾਉਣ ਦੇ ਲਈ ਰੱਖਿਆ ਹੁੰਦਾ ਏ, ਜਿਹੜਾ ਅਸੀਂ ਆਸ ਦੇ ਜਿਹੜੀ ਆਸ ਰੱਖੀ ਹੁੰਦੀ ਹੈ ਕਿ ਅਸੀਂ ਇਹ ਚੀਜ਼ ਤੇ ਲਾਉਣਾ ਹੈ, ਅਸੀਂ ਦੁਕਾਨ ਕਰਨੀ ਹੈ, ਅਸੀਂ ਮਸ਼ੀਨਰੀ ਲੈਣੀ ਹੈ, ਅਸੀਂ ਕੋਈ ਹੋਰ ਆਪਦੀ ਕੋਈ ਕਾਰੋਬਾਰ ਕਿੱਤਾ ਚਲਾਉਣਾ ਹੈ, ਤੇ ਉਹਦੇ ਦੇ ਵਿੱਚ ਕੀ ਹੁੰਦਾ ਕਿ ਉਹ ਜਿਹੜਾ ਪੈਸਾ ਹੁੰਦਾ ਏ, ਉਹ ਸਾਡਾ ਸ਼ੈਤਾਨ ਕੀ ਕਰ ਦਿੰਦਾ, ਖੇਰੂ ਖੇਰੂ ਕਰਾ ਦਿੰਦਾ। ਉਹ ਸਾਡੇ ਕੋਲੇ ਰਹਿੰਦਾ ਨਹੀਂ ਹੈ। ਹਾਲੇਲੂਇਆ। ਜਦੋਂ ਲੱਖ ਰੁਪਈਆ ਸਾਡਾ ਉਹ ਜਿਹੜੇ ਆਸ ਲਈ, ਜਿਹੜੇ ਕੰਮ ਲਈ ਰੱਖਿਆ ਹੁੰਦਾ ਏ, ਉਹ ਜਦੋਂ ਸਾਡੇ ਕੰਮ ਹੀ ਨਹੀਂ ਆਂਦਾ, ਖੇਰੂ ਖੇਰੂ ਹੋ ਜਾਂਦਾ ਹੈ, ਤੇ ਸਾਡਾ ਜਿਹੜਾ ਵਿਸ਼ਵਾਸ ਹੈਗਾ ਉਹ ਕੀ ਹੋ ਜਾਂਦਾ, ਡਗਮਗਾ ਜਾਂਦਾ ਤੇ ਅਸੀਂ ਟੁੱਟ ਜਾਂਦੇ ਹਾਂ। ਕਿਵੇਂ ਕਿ ਬੜੀ ਮਿਹਨਤ ਕਰੀ ਸੀ, ਬੜਾ ਇਸ ਟਾਈਮ ਅਸੀਂ ਇੰਨੀ ਮਿਹਨਤ ਕਰਕੇ ਇੰਨੇ ਪੈਸੇ ਇਕੱਠੇ ਕੀਤੇ ਤੇ ਉਹ ਪੈਸਾ ਜਿਹੜਾ ਸਾਡਾ ਕਿਸੇ ਵੀ ਅਰਥ ਲੱਗਿਆ ਨਹੀਂ ਹੈ। ਕਿਉਂਕਿ ਸ਼ੈਤਾਨ ਕੀ ਕਰਦਾ ਹੈ, ਉਹ ਸਾਨੂੰ ਡਿਪਰੈਸ਼ਨ ਦੇ ਵਿੱਚ ਰੱਖਦਾ ਹੈ। ਉਹ ਉਹ ਚਾਹੁੰਦਾ ਏ ਕਿ ਅਸੀਂ ਆਨੰਦ ਵਿੱਚ, ਖੁਸ਼ੀ ਵਿੱਚ ਭਰ ਹੀ ਨਾ ਸਕੀਏ, ਕਿਉਂਕਿ ਸ਼ੈਤਾਨ ਪ੍ਰਭੂ ਦੇ ਲੋਕਾਂ ਨੂੰ ਵੀ ਡਿਪਰੈਸ਼ਨ ਦੇ ਵਿੱਚ ਰੱਖਣਾ ਚਾਹੁੰਦਾ ਹੈ, ਪ੍ਰਭੂ ਦੇ ਲੋਕਾਂ ਨੂੰ ਵੀ ਉਹ ਪਰੇਸ਼ਾਨ ਵੇਖਣਾ ਚਾਹੁੰਦਾ ਹੈ। ਉਹ ਸਾਡੇ ਕੋਲੇ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਸਾਨੂੰ ਖਾਲੀ ਰੱਖਣਾ ਚਾਹੁੰਦਾ ਹੈ। ਸਾਡੇ ਕੋਲ ਸਾਰਾ ਕੁਝ ਹੈ, ਪ੍ਰਭੂ ਨੇ ਯੀਸ਼ੂ ਮਸੀਹ ਸਾਡੇ ਕੋਲੇ ਸ਼ਾਂਤੀ ਦਾ ਰਾਜਕੁਮਾਰ, ਸਭ ਤੋਂ ਪਹਿਲਾਂ ਸਾਡੇ ਕੋਲੇ ਯੀਸ਼ੂ ਮਸੀਹ ਹੈ, ਪਰ ਫਿਰ ਵੀ ਸ਼ਾਂਤੀ ਦਾ ਰਾਜਕੁਮਾਰ ਸਾਡੇ ਕੋਲੇ ਹੋਣ ਦੇ ਬਾਵਜੂਦ ਵੀ ਸ਼ੈਤਾਨ ਸਾਡੇ ਕੋਲੇ ਸ਼ਾਂਤੀ ਰਹਿਣ ਦਿੰਦਾ ਹੀ। ਸ਼ਾਂਤੀ ਦਾ ਰਾਜਕੁਮਾਰ ਸਾਡੇ ਕੋਲੇ ਆ, ਪਰ ਸ਼ਾਂਤੀ ਦੇ ਰਾਜਕੁਮਾਰ ਨੂੰ ਕੋਲੇ ਰਹਿੰਦਿਆਂ ਹੋਇਆਂ ਵੀ, ਸ਼ਾਂਤੀ ਦੇ ਰਾਜਕੁਮਾਰ ਦੇ ਕੋਲੇ ਰਹਿੰਦਿਆਂ ਹੋਇਆਂ ਵੀ ਸਾਡੇ ਕੋਲੇ ਸ਼ਾਂਤੀ ਠਹਿਰਦੀ ਨਹੀਂ ਹੈ। ਕੀ ਕਾਰਨ ਹੈ? ਕੀ ਕਾਰਨ ਹੈ ਇਹ? ਕਿਉਂਕਿ ਅਸੀਂ ਮਰੇ ਹੋਏ ਹਾਂ।
ਕੀ ਹੋਏ ਜੀ ਅਸੀਂ? ਮਰੇ ਹੋਏ। ਕਾਹਦੇ ਵਿੱਚ ਮਰੇ ਹੋਏ? ਸਰੀਰ ਵਿੱਚ ਨਹੀਂ। ਸਰੀਰ ਵਿੱਚ ਖੁਦਾ ਦਾ ਕਲਾਮ ਕਹਿੰਦਾ ਕਹਿੰਦਾ ਤੂੰ ਆਪਣੇ ਆਪ ਨੂੰ ਕਹਾਉਣਾ ਤਾਂ ਜਿਉਂਦਾ ਹੈ, ਪਰ ਤੂੰ ਹੈ ਮੁਰਦਾ। ਸਰੀਰ ਵਿੱਚ ਤੂੰ ਹੱਟ ਨਹੀਂ ਕਹਿਣ ਦਿੰਦਾ। ਸਰੀਰ ਵਿੱਚ ਤੂੰ ਆਪਣੀ ਸਿਹਤ ਨੂੰ ਬਹੁਤ ਵਧੀਆ ਬਣਾ ਕੇ ਰੱਖਿਆ ਹੈ। ਸਰੀਰ ਵਿੱਚ ਤੂੰ ਅੱਛਾ ਭੋਜਨ ਵੀ ਖਾਣਾ ਹੈ, ਅੱਛੀਆਂ ਖੁਰਾਕਾਂ ਖਾਣਾ ਹੈ। ਸਰੀਰ ਵਿੱਚ ਨਹੀਂ ਤੂੰ ਕਿਸੇ ਗੱਲੋਂ ਘੱਟ, ਪਰ ਤੂੰ ਆਤਮਾ ਦੇ ਵਿੱਚ ਮਰਿਆ ਹੋਇਆ ਹੈ। ਜਿੰਨਾ ਚਿਰ ਤੂੰ ਆਤਮਾ ਦੇ ਵਿੱਚ ਮਰਿਆ ਰਹੇਗਾ, ਇਹ ਇਨਸਾਨ, ਪ੍ਰਭੂ ਦੇ ਪਿਆਰਿਓ, ਜਿੰਨਾ ਚਿਰ ਤੁਸੀਂ ਆਤਮਾ ਦੇ ਵਿੱਚ ਮਰੇ ਰਹੋਗੇ, ਆਤਮਾ ਤੁਹਾਡਾ ਜੀਵਿਤ ਹੀ ਨਹੀਂ ਹੋਊਗਾ, ਓਨਾ ਚਿਰ ਤੱਕ ਤੁਸੀਂ ਡਿਪਰੈਸ਼ਨ ਚੋਂ ਬਾਹਰ ਨਹੀਂ ਆ ਸਕਦੇ, ਓਨਾ ਚਿਰ ਤੁਸੀਂ ਪਰੇਸ਼ਾਨੀ ਤੋਂ ਬਾਹਰ ਨਹੀਂ ਆ ਸਕਦੇ, ਕਿਉਂਕਿ ਸ਼ੈਤਾਨ ਦਾ ਕੰਮ ਕੀ ਹੈ? ਦੁਸ਼ਟ ਆਤਮਾ ਦਾ ਕੰਮ ਹੈ ਕਿ ਵਿਸ਼ਵਾਸੀ ਨੂੰ ਮਸੀਹ ਵਿੱਚ ਚੱਲਦਿਆਂ ਹੋਇਆਂ ਵੀ ਡਿਪਰੈਸ਼ਨ ਵਿੱਚ ਰੱਖਣਾ। ਸ਼ੈਤਾਨ ਦਾ ਕੰਮ ਹੈ ਮਸੀਹ ਵਿੱਚ ਚੱਲਦਿਆਂ ਹੋਇਆਂ ਵੀ ਸਾਡੇ ਮਨਾਂ 'ਚ ਪਰੇਸ਼ਾਨੀ ਪਾਈ ਰੱਖਣਾ। ਸਾਡੇ ਕੋਲ ਸਭ ਕੁਝ ਹੈ, ਥੋੜਾ ਜਿਹਾ ਕੋਈ ਕਿਸੇ ਗੱਲੋਂ ਥੋੜਾ ਜਿਹਾ ਕੋਈ ਕਿਸੇ ਗੱਲੋਂ ਸਾਨੂੰ ਬਿਜ਼ਨਸ ਦੇ ਵਿੱਚ ਕੋਈ ਘਾਟਾ ਪੈ ਗਿਆ ਜਾਂ ਸਾਡੀ ਦੁਕਾਨਦਾਰੀ ਦੇ ਵਿੱਚ ਘਾਟਾ ਪੈ ਗਿਆ ਜਾਂ ਕਿਸੇ ਵੀ ਸਾਨੂੰ ਕੰਮ ਦੇ ਵਿੱਚ ਘਾਟਾ ਪੈ ਗਿਆ, ਅਸੀਂ ਜਿਹੜੀਆਂ ਬਲੇਸਿੰਗ ਪਰਮੇਸ਼ਵਰ ਤੋਂ ਪਹਿਲਾਂ ਪਾਈਆਂ ਹੁੰਦੀਆਂ, ਜਿਹੜੀਆਂ ਬਰਕਤਾਂ ਖੁਦਾਵੰਦ ਤੋਂ ਲੈਤੀਆਂ ਹੁੰਦੀਆਂ, ਉਹ ਛੋਟੇ ਜਿਹੇ ਘਾਟੇ ਦੇ ਕਾਰਨ ਕਰਕੇ ਅਸੀਂ ਉਹ ਪੁਰਾਣੀਆਂ ਆਸ਼ੀਸ਼ਾਂ ਵੀ ਭੁੱਲ ਜਾਂਦੇ ਹਾਂ।